ਤੇ ਕਹੇ ਤੇ ਮੁੜਦੇ ਮੇਰਾ ਵੀਰ, ਮਗਰ ਬਾਕੀ ਦੁਨਿਆਵੀ ਤੌਰ ਤੇ ਜੋ ਹੈ ਤੁਹਾਡੇ ਨਾਲ ਉਹਨਾਂ ਦੀ ਸਿਫਤ ਹੀ ਬੜੇ ਤੁਹਾਡੇ ਬਜ਼ੁਰਗਾਂ ਦੀ, ਜਿਹਦੇ ਨਾਲ ਵੀ ਗੱਲ ਹੋਈ ਹੈ ਨਾ ਜੀ, ਸਿਫਤ ਹੀ ਕਰਦੇ ਕਿ ਹੁਣੇ ਕੋਈ ਦੱਸ ਰਿਹਾ ਕਿ ਅਸੀਂ ਬਲਟੋਇਓਂ ਗਏ ਤੇ ਜਾ ਕੇ ਕਹਿੰਦਾ ਚਾਹ ਪੀ ਕੇ ਜਾਣੀ ਆ, ਕੰਮ ਕੀਤਾ ਚਾਹ ਪੀ ਕੇ ਜਾਣੀ, ਮਤਲਬ ਸਾਰੇ ਬੜੀ ਇਸ ਗੱਲ ਦੀ ਕਦਰ ਪਾਉਂਦੇ ਸੀ ਇਨਸਾਨੀਅਤ। ਬਹੁਤ ਵਧੀਆ। ਨਾ ਬੜਾ ਅਨਫੋਰਚੂਨੇਟ ਹੈ ਕਿ ਹਾਲਾਤ।
ਉਹਨਾਂ ਦੀ ਡਿਊਟੀ ਵੱਲੋਂ ਤਾਂ ਤੁਸੀਂ ਸੁਣਿਆ ਹੀ ਆ।
ਹਾਂਜੀ ਹਾਂਜੀ।
ਉਹਨਾਂ ਦੀ ਜੋ ਫਿਜ਼ੀਕਲ ਕੰਡੀਸ਼ਨ ਸੀ, ਸ਼ਾਇਦ ਪਤਾ ਨਹੀਂ ਤੁਹਾਨੂੰ ਕਿਸੇ ਨੇ ਦੱਸਿਆ ਕਿ ਨਹੀਂ, ਪਰ ਮੈਂ ਉਹਨਾਂ ਦੀ ਧੀ ਹੋਣ ਦੇ ਨਾਤੇ ਮੈਂ ਦੱਸਣਾ ਚਾਹੂੰਗੀ।
ਹਾਂਜੀ।
1998 ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਇਆ ਆ ਬਹੁਤ ਵੱਡਾ। ਇਹ ਮੇਰਾ ਵੀਰ 2.5 ਮਹੀਨੇ ਦਾ ਸੀ ਉਦੋਂ। ਉਹਨਾਂ ਦੀ ਲੱਤਾਂ ਜਿਹੜੀਆਂ ਸੀ ਉਹ ਬਾਹਾਂ ਦੇ ਲੈਵਲ 'ਤੇ ਆ ਗਈਆਂ ਸੀ ਖਿੱਲਰ ਕੇ, ਅਤੇ ਤਕਰੀਬਨ ਤਕਰੀਬਨ ਉਹ 2.5 ਸਾਲ ਤੱਕ ਉਹ ਹੋਸਪਿਟਲ ਦੇ ਵਿੱਚ ਹੀ ਰਹੇ ਆ। ਅਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ, ਪੁੱਛਿਓ ਡਾਕਟਰਾਂ ਨੂੰ ਵੀ ਜਦੋਂ ਉਹਨਾਂ ਨੇ ਪੋਸਟਮਾਰਟਮ ਕੀਤਾ ਉਹਨਾਂ ਦੀ ਬਾਡੀ ਤਾਂ ਉਹਨਾਂ ਨੇ ਦੇਖੀ ਹੋਊਗੀ, ਉਹਨਾਂ ਦੇ ਜਿਹੜੇ ਦੋਵੇਂ ਪੈਰ ਸੀ ਉਹ ਗਲੇ ਹੋਏ ਸੀ ਉਸ ਐਕਸੀਡੈਂਟ ਦੀ ਵਜ੍ਹਾ ਤੋਂ। ਅੱਜ ਤੱਕ, ਹੁਣ ਤੱਕ ਪੈਰ ਉਹਨਾਂ ਦੇ ਦੋਵੇਂ ਗਲੇ ਸੀ। ਸਰਜਰੀਆਂ ਉਹਨਾਂ ਦੀਆਂ ਲੱਤਾਂ ਦੀਆਂ ਹਰ ਸਾਲ 6 ਮਹੀਨੇ ਹੁੰਦੀਆਂ ਰਹਿੰਦੀਆਂ ਸੀ। ਕੋਈ ਵੀ ਚਲੋ ਉਹਨਾਂ ਨੇ ਕਦੀ ਵੀ ਅੱਜ ਤੱਕ ਇੱਕ ਵੀ ਮੈਡੀਕਲ ਐਕਸਪੈਂਸ ਸਰਕਾਰ ਤੋਂ ਜਾਂ ਆਪਣੇ ਮਹਿਕਮੇ ਤੋਂ ਕਲੇਮ ਨਹੀਂ ਸੀ ਕੀਤਾ।
ਅੱਛਾ ਜੀ।
ਮਤਲਬ ਉਹਨਾਂ ਦੇ ਸਾਰੇ ਰਿਕਾਰਡ ਉਹਨਾਂ ਦੇ ਇਹ ਨਹੀਂ ਕਿ ਉਹ ਅੱਜ ਤੱਕ, ਚਲੋ ਸਬ ਇੰਸਪੈਕਟਰ ਹੁਣ ਬਣੇ ਸੀ ਉਹ, ਥੋੜ੍ਹਾ ਟਾਈਮ ਹੋਇਆ, ਪਰ ਜਦੋਂ ਤੋਂ ਉਹਨਾਂ ਨੇ ਆਪਣੇ ਸ਼ੁਰੂਆਤੀ ਕਰੀਅਰ ਤੋਂ ਲੈ ਕੇ, ਉਦੋਂ ਤਨਖਾਹਾਂ ਵੀ ਕੋਈ ਓਨੀਆਂ ਨਹੀਂ ਸੀ ਹੁੰਦੀਆਂ।
ਵੱਡੀ ਗੱਲ ਹੈ ਜੀ।
ਕੋਈ ਸਾਨੂੰ ਵੀ ਪਤਾ ਜਦੋਂ 4200 ਰੁਪਏ ਤੱਕ ਵੀ ਉਹਨਾਂ ਦੀ ਤਨਖਾਹ ਹੁੰਦੀ ਸੀ, ਉਹ ਵੀ ਸਰਕਾਰਾਂ ਦੀ ਕਿਸੇ ਵਜ੍ਹਾ ਤੋਂ, ਕਈ ਉਹਨਾਂ ਦੀਆਂ ਵੀ ਚਲੋ ਵਜ੍ਹਾ ਹੁੰਦੀਆਂ, ਉਹ ਵੀ ਕਈ ਵਾਰ ਬੰਦ ਹੋ ਜਾਂਦੀਆਂ ਸੀ। ਪਰ ਉਹਨਾਂ ਨੇ ਤਾਂ ਵੀ ਆਪਣੀ ਡਿਊਟੀ ਨੂੰ ਐਜ਼ ਮਤਲਬ ਐ ਸਮਝਿਆ ਕਿ ਮੇਰੇ ਲਈ ਪਹਿਲ ਹੀ ਉਹ ਚੀਜ਼ ਆ, ਮੈਂ ਦੂਜਾ ਸਰੀਰ ਆਪਣਾ ਵੇਖਣਾ ਹੀ ਨਹੀਂ ਗਾ ਕਿ ਮੈਂ ਕਿੱਦਾਂ ਜਾਣਾ। ਸਾਨੂੰ ਪਤਾ ਉਹ ਜਦੋਂ ਯੂਨੀਫਾਰਮ ਪਾਉਂਦੇ ਸੀ, ਉਹ ਕਿੱਦਾਂ ਆਪਣੇ ਅੰਦਰ ਕਿੰਨਾ ਕੁਛ ਆਪਣੇ ਸਰੀਰ ਦੇ ਪੁਰਜਿਆਂ ਨੂੰ ਇਕੱਠੇ ਕਰਕੇ ਉਹਦੇ ਵਿੱਚ ਬੰਨ੍ਹ ਕੇ ਫਿਰ ਘਰੋਂ ਨਿਕਲਦੇ ਸੀ। ਉਹਨਾਂ ਦਾ ਇੱਕ ਵੀ ਅੰਗ ਕੋਈ ਨਹੀਂ ਸੀ ਜਿਹੜਾ ਉਹ ਵੱਢਿਆ ਟੁੱਕਿਆ ਛਿੱਲਿਆ ਨਹੀਂ ਸੀ ਉਸ ਐਕਸੀਡੈਂਟ ਦੀ ਵਜ੍ਹਾ ਤੋਂ, ਕਿਉਂਕਿ ਉਸ ਤੋਂ ਬਾਅਦ ਵੀ ਉਹਨਾਂ ਦੀਆਂ ਨਾੜਾਂ ਬਲੋਕ ਹੋ ਜਾਂਦੀਆਂ ਰਹੀਆਂ, ਉਹਨਾਂ ਦੀਆਂ ਲੱਤਾਂ ਸੁੱਜ ਜਾਂਦੀਆਂ ਰਹੀਆਂ। ਉਹਨਾਂ ਦੇ ਜਿੱਥੇ ਚਲੋ ਆਪਣੇ ਫੈਟ ਹੁੰਦੀ, ਉੱਥੋਂ ਮਾਸ ਕੱਢ ਕੇ ਡਾਕਟਰ ਉਸ ਜ਼ਖਮ 'ਚ ਪਾਉਂਦੇ ਸੀ, ਪਰ ਉਹ ਜ਼ਖਮ ਜਿਹੜੇ ਉਹ ਕਿਉਂਕਿ ਖੂਨ ਦੀ ਸਪਲਾਈ ਨਹੀਂ ਸੀ ਹੈਗੀ ਲੱਤਾਂ ਨੂੰ, ਜ਼ੀਰੋ ਸਪਲਾਈ ਸੀ, ਉਹ ਚੱਪਲ ਪਾਉਂਦੇ ਸੀ ਅਤੇ ਉਹਨਾਂ ਦਾ ਪੈਰ ਠੋਕਣਾ ਪੈਂਦਾ ਸੀ ਕੰਧ ਨਾਲ ਚੱਪਲ 'ਚ ਅੱਗੇ ਮੂਵ ਕਰਨ ਲਈ। ਇਹ ਕਿਸੇ ਨੂੰ ਵੀ ਪੁੱਛ ਸਕਦੇ, ਸਾਰੇ ਪਿੰਡ ਨੂੰ, ਦੂਰ ਦੂਰ ਤੱਕ ਲੋਕਾਂ ਨੂੰ ਪਤਾ ਉਹਨਾਂ ਦੇ ਐਕਸੀਡੈਂਟ ਦਾ। ਅਤੇ ਪਤਾ ਨਹੀਂ ਡਿਪਾਰਟਮੈਂਟ 'ਚ ਵੀ ਜਿਹੜੇ ਉਹਨਾਂ ਨੂੰ ਜਾਣਦੇ ਸੀ ਉਹਨਾਂ ਨੂੰ ਪਤਾ ਆ। ਪਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦੀ ਹਾਂ ਕਿ ਤੁਹਾਨੂੰ ਚਲੋ ਉਹਨਾਂ ਦੀ ਡਿਊਟੀ ਪ੍ਰਤੀ ਤਾਂ ਤੁਹਾਨੂੰ ਲੋਕ ਦੱਸ ਰਹੇ ਆ ਵੀ ਉਹ ਕਿੱਦਾਂ ਦੇ ਸੀ, ਇਮਾਨਦਾਰ ਸੀ, ਪਰ ਉਹਨਾਂ ਦੀ ਫਿਜ਼ੀਕਲ ਕੰਡੀਸ਼ਨ ਕੀ ਹੋਣ ਦੇ ਬਾਵਜੂਦ ਵੀ ਉਹ ਇੰਨੀ ਇਮਾਨਦਾਰੀ ਨਾਲ ਨੌਕਰੀ ਕਰ ਰਹੇ ਸੀ।
ਨਹੀਂ, ਬਹੁਤ ਵੱਡੀ ਗੱਲ ਹੈ ਜੀ, ਨਹੀਂ ਪਤਾ ਸੀ ਸਾਨੂੰ ਇਹ ਗੱਲ। ਤੁਸੀਂ ਬਹੁਤ ਮਤਲਬ
ਉਹਨਾਂ ਦੀਆਂ 25 ਤੋਂ 26 ਸਰਜਰੀਆਂ ਹੋਈਆਂ ਹਰ ਸਾਲ ਉਹਨਾਂ ਦੀ ਕੋਈ ਨਾ ਕੋਈ, ਬੇਸ਼ੱਕ ਕਿਸੇ ਨੂੰ ਪੁੱਛ ਸਕਦੇ, ਉਹਨਾਂ ਦੀ ਕੋਈ ਨਾ ਕੋਈ ਸਰਜਰੀ ਹੁੰਦੀ ਸੀ ਇਸੇ ਸਿਰਫ ਲੱਤਾਂ ਦੀ ਵਜ੍ਹਾ ਤੋਂ। ਲੱਤਾਂ ਹੁੰਦੀਆਂ ਜਿਹਦੇ ਉੱਤੇ ਆਪਾਂ ਖਲੋ ਕੇ ਤੁਰਦੇ ਹਾਂ, ਸਾਰਾ ਦਿਨ ਡਿਊਟੀ ਕਰਨ ਦੇ ਕਾਬਿਲ ਹੁੰਦੇ ਹਾਂ, ਉਹ ਲੱਤਾਂ ਹੀ ਉਹਨਾਂ ਦੀਆਂ ਬੁਰੀ ਤਰ੍ਹਾਂ ਬੱਜਰ ਸੀ।
ਬਿਲਕੁਲ ਠੀਕ ਹੈ ਜੀ।
ਤੇ
ਔਰ ਮੈਨੂੰ ਲੱਗਦਾ ਹੁਣ ਤਾਂ ਵਿਚਾਰੇ ਰਿਟਾਇਰਮੈਂਟ ਦੇ ਨੇੜੇ ਹੀ ਸੀ ਜੀ।
ਬਿਲਕੁਲ ਉਹਨਾਂ ਦੇ ਸਿਰਫ 10 ਮਹੀਨੇ ਜੌਬ ਦੇ ਰਹਿ ਗਏ ਸੀ ਤੇ ਉਹਨਾਂ ਨੂੰ ਅਸੀਂ ਖੁਦ ਉਹਨਾਂ ਦੇ ਪਰਿਵਾਰ ਦੇ ਤੌਰ 'ਤੇ ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਪਾਪਾ ਤੁਸੀਂ ਰਿਟਾਇਰ ਹੋ ਜਾਓ, ਅਰਲੀ ਰਿਟਾਇਰਮੈਂਟ ਲੈ ਲਓ। ਉਹ ਕਹਿੰਦੇ ਸੀ ਨਹੀਂ, ਤੁਹਾਨੂੰ ਕੀ ਪਤਾ, ਮਤਲਬ ਸਾਰੀ ਉਮਰ ਨੌਕਰੀ ਕੀਤੀ ਹੁੰਦੀ ਆ, ਜੋ ਅਖੀਰ 'ਤੇ ਕਹਿੰਦੇ ਸੀ ਮੇਰੀ ਫਸਲ ਪੱਕੀ ਆ। ਅਖੀਰਲੇ ਦਿਨਾਂ 'ਚ ਮੈਂ ਉਹਨਾਂ ਦੇ ਨਾਲ ਹੀ, ਉਹਨਾਂ ਨੇ ਮੈਨੂੰ ਬੜੀ ਵਾਰ ਇਹ ਕਿਹਾ ਮੇਰੀ ਫਸਲ ਪੱਕੀ ਆ, ਹੁਣ ਨਹੀਂ ਮੈਂ ਨੌਕਰੀ ਛੱਡਣੀ। ਉਹ ਆਰਾਮ ਨਾਲ ਅਸੀਂ ਚਲੋ ਆਪ
ਆਪਦੇ ਫਰਜ਼ ਦੀ ਅਦਾਇਗੀ ਕਰਕੇ ਗਏ ਜੀ ਅਖੀਰਲੇ ਮੌਕੇ ਤੱਕ, ਅਖੀਰਲੇ ਸਾਹਾਂ ਤੱਕ ਕਰਕੇ ਗਏ।
ਬੜੀ ਚੰਗੀ ਤਰ੍ਹਾਂ, ਬੜੀ ਚੰਗੀ ਤਰ੍ਹਾਂ। ਤੇ ਜਿਹੜਾ ਕੋਈ ਅੱਗੇ ਹੁੰਦਾ ਆ ਉਹ ਵੀ ਕੋਈ ਕੋਈ ਹੁੰਦਾ ਆ। ਮੰਨਿਆ ਕਿ ਚਲੋ ਪੁਲਿਸ ਵਾਲੇ ਜਦੋਂ ਹੁੰਦੇ ਭਰਤੀ, ਉਹਨਾਂ 'ਚ ਉਹ ਦਲੇਰੀ ਹੁੰਦੀ ਆ ਤੇ ਉਹ ਇਸ ਮਹਿਕਮੇ ਵੱਲ ਜਾਂਦੇ ਆ, ਪਰ ਗੱਲ ਇਹ ਹੈ ਕਿ ਉਸ ਸਮੇਂ 'ਤੇ ਕੋਈ ਕੋਈ ਹੁੰਦਾ ਜੋ ਅੱਗੇ ਹੋਣ ਵਾਲਾ ਹੋਵੇ। ਉਹ ਮੇਰਾ ਬਾਪ ਸੀ ਉਸ ਟਾਈਮ 'ਤੇ।
ਨਹੀਂ, ਬਿਲਕੁਲ ਠੀਕ। ਨਹੀਂ, ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਹੈ।
ਤੇ ਅਸੀਂ ਪੁਲਿਸ ਨੂੰ ਵੀ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ, ਸਭ ਨੂੰ ਪਤਾ ਹੀ ਨਹੀਂ ਕਿ ਕਿੱਥੋਂ ਕਿੱਥੋਂ ਤੱਕ ਇਹ ਚੀਜ਼ਾਂ ਕਹਿਣੀਆਂ ਪੈਣਗੀਆਂ, ਮੈਨੂੰ ਨਹੀਂ ਪਤਾ, ਪਰ ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਜੋ ਮਰਜ਼ੀ ਕੋਈ ਸਾਨੂੰ ਕੋਈ ਅੱਜ ਸ਼ਬਦ ਕੋਈ ਕਹਿ ਰਿਹਾ ਹੈ, ਜਿਸ ਤਰ੍ਹਾਂ ਮਰਜ਼ੀ, ਸਾਡੀ ਦੁਨੀਆ ਖਤਮ ਹੋ ਚੁੱਕੀ ਆ। ਕੋਈ ਸਾਨੂੰ ਕੁਛ ਵੀ ਦੇ ਦੇ, ਕੋਈ ਸਾਨੂੰ ਕੁਛ ਵੀ ਕਰ ਦੇ, ਪਰ ਹਾਂ ਇਨਸਾਫ ਸਾਨੂੰ ਜ਼ਰੂਰ ਚਾਹੀਦਾ ਉਹਨਾਂ ਬਦਲੇ। ਕਿਤੇ ਨਾ ਕਿਤੇ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਬਦਲੇ ਸਾਨੂੰ ਇਨਸਾਫ ਚਾਹੀਦਾ, ਜੋ ਉਹਨਾਂ ਨੇ ਕਿਸ ਤਰ੍ਹਾਂ ਕੀਤੀ ਡਿਊਟੀ ਕੀਤੀ, ਜਿਸ ਤਰ੍ਹਾਂ ਉਹਨਾਂ ਨੇ
ਤੁਸੀਂ ਨਾ ਬਹੁਤ ਸਿਆਣੇ ਹੋ, ਜੋ ਗੱਲਾਂ ਤੁਸੀਂ ਅੱਜ ਕਹਿ ਗਏ ਹੋ ਨਾ, ਇਹ ਗੱਲਾਂ ਮੈਂ ਅੱਜ ਤੋਂ 4-5 ਘੰਟੇ ਪਹਿਲਾਂ ਹੀ ਕਹਿ ਕੇ ਆਇਆ ਕਿ ਤੁਸੀਂ ਕਰੋੜ ਦੇ ਦਿਓ, 10 ਦੇ ਦਿਓ, ਕਿ ਚਰਨਜੀਤ ਮੁੜਿਆ ਉਹਨਾਂ ਬੇਟੀਆਂ ਵਾਸਤੇ ਜਾਂ ਬੇਟੇ ਵਾਸਤੇ ਜਾਂ ਕਿਸੇ ਵਾਸਤੇ।
ਜੋ ਸਾਡਾ ਸਿਰ 'ਤੇ ਹੱਥ ਸੀ ਉਹ ਚਲ ਗਿਆ।
ਇਸ ਲਈ ਇਹ ਗੱਲ ਤਾਂ ਨਹੀਂ ਮੁੜਨਾ, ਬਾਪ ਬਾਪ ਹੀ ਰਹਿਣਾ ਜੀ, ਭਾਵੇਂ ਮਤਲਬ ਕੁਛ ਕਰ ਦਿਓ।
ਸਹੀ ਗੱਲ ਹੈ। ਸਾਰਾ ਪਰਿਵਾਰ ਸਾਈਡ ਕੈਨੇਡਾ ਹੈ ਸਾਰਾ ਪਰਿਵਾਰ।
ਔਰ ਜੋ ਸਿਹਤ ਦੇ ਇਹ ਹਾਲਾਤ ਸੀ, ਤੁਹਾਨੂੰ ਮੈਂ ਤਾਂ ਕਹੂੰਗਾ ਆਪ ਦੀ ਇੱਕ ਵੀਡੀਓ ਪਾ ਕੇ ਇਹ ਗੱਲ ਆਪ ਦੱਸੋ ਸਾਰਾ ਪਰਿਵਾਰ ਬਹਿ ਕੇ, ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹ ਬੰਦਾ ਸੀ ਕੌਣ, ਕਿ ਇਹਦੀ ਸਿੰਸੀਅਰਟੀ ਕਿੰਨੀ ਸੀ ਜੋ।
ਤੇ ਨਾਲ ਤੇ ਵੇਖੋ ਜਦੋਂ ਪੁਲਿਸ ਦੀ ਗੱਲ ਹੁੰਦੀ, ਮੈਂ ਸ਼ੁਰੂ ਤੋਂ ਐਜ਼ ਅ ਪੁਲਿਸ ਵਾਲੇ ਦੀ ਬੱਚੀ, ਮੈਂ ਆਪਣੇ ਆਲੇ ਦੁਆਲੇ ਉਹਨਾਂ ਖਿਲਾਫ ਲੋਕਾਂ ਪੁਲਿਸ ਵਾਲੇ ਲੋਕਾਂ ਖਿਲਾਫ ਖਾਸ ਕਰ ਮੈਂ ਮਾੜਾ ਹੀ ਸੁਣਿਆ, ਪਰ ਮੈਂ ਅੱਜ ਤੱਕ ਨਹੀਂ ਸੀ ਬੋਲੀ। ਪਰ ਅੱਜ ਮੈਂ ਬੋਲ ਕੇ ਦੱਸਣਾ ਚਾਹੁੰਦੀ ਹਾਂ ਕਿ ਹਰ ਕੋਈ ਪੁਲਿਸ ਵਾਲਾ, ਕੋਈ ਵੀ, ਹਰ ਕੋਈ ਇਨਸਾਨ, ਉਹਨੂੰ ਉਹਦੇ ਆਕੂਪੇਸ਼ਨ ਦੇ ਤੌਰ 'ਤੇ ਨਾ ਦੇਖੋ ਕਿ ਤੁਸੀਂ ਓਵਰਆਲ ਸਾਰਿਆਂ ਨੂੰ ਕਿੱਦਾਂ ਦੇਖ ਰਹੇ ਹੋ ਵੀ ਇਹ ਪੁਲਿਸ ਵਾਲਾ ਇਹ ਤੇ ਇਹੀ ਹੋਊਗਾ, ਇਹ ਤੇ ਇੱਦਾਂ ਦਾ ਹੀ ਹੋਊਗਾ, ਚੰਗਾ ਹੋ ਗਿਆ ਗੋਲੀ ਵੱਜ ਗਈ, ਬਹੁਤ ਲੋਕੀ ਕਹਿੰਦੇ ਆ। ਪਰ ਉਹਨਾਂ ਨੂੰ ਸ਼ਾਇਦ ਘਰ ਬੈਠਿਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਜੋ ਇਹ ਚੀਜ਼ਾਂ ਦੇਖੀਆਂ, ਅਸੀਂ ਇਹ ਚੀਜ਼ਾਂ ਦੇਖੀਆਂ ਉਹਨਾਂ ਦੀ ਸਿਹਤ ਦੀਆਂ, ਨਾਲ ਸਾਡੀ ਮਾਂ ਦੀ ਸਾਰੀ ਉਮਰ ਦੀ ਕਮਾਈ ਸੀ, ਉਹਨਾਂ ਨੇ ਉਹਨਾਂ ਨੂੰ ਸਾਂਭਿਆ, ਉਹਨਾਂ ਨੇ ਉਹਨਾਂ ਨੂੰ ਇੱਥੋਂ ਤੱਕ ਲਿਆਂਦਾ ਹੀ ਨਹੀਂ। ਤੇ ਜੋ ਉਹਨਾਂ ਦੇ ਸਰੀਰ ਦੇ ਹਾਲਾਤ ਸੀ ਉਸ ਟਾਈਮ 'ਤੇ ਜਦੋਂ ਅਸੀਂ ਛੋਟੇ ਛੋਟੇ ਸੀ, ਸ਼ਾਇਦ ਔਰਤ ਹੋਣ ਦੇ ਨਾਤੇ ਉਹ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਕਹਿ ਸਕਦੇ ਸੀ ਵੀ ਮੈਂ ਕੀ ਕਰਾਂ ਇਹੋ ਜਿਹੇ ਸਰੀਰ ਨੂੰ ਜਾਂ ਮੈਂ ਕੀ ਕਰਾਂ ਇਹਨਾਂ ਨੂੰ, ਪਰ ਇਹਨਾਂ ਨੇ ਉਹਨਾਂ ਨੂੰ ਅੱਜ ਇੱਥੋਂ ਤੀਕਰ ਲੈ ਕੇ ਆਂਦਾ ਸੀ।
ਹਿੰਮਤ ਨਹੀਂ ਹਾਰੀ ਕਦੇ।
ਉਹ ਸਾਡੀ ਮਾਂ ਸੀ।
ਬਹੁਤ ਸੇਵਾ ਕੀਤੀ ਉਹਨਾਂ ਨੇ।
ਮਜੀਠੀਆ ਸਾਹਿਬ,
ਇਹ ਬਹੁਤ ਸੇਵਾ
ਕਿਸੇ ਪੱਖੋਂ।
ਇੱਥੋਂ ਤੱਕ ਸੀ ਉਹ ਨਾ ਜਦੋਂ
ਐਕਸੀਡੈਂਟ ਕੋਲੋਂ ਵੀ ਬੜਾ ਵੱਡਾ ਹੋਇਆ।
ਇਹਨਾਂ ਨੂੰ ਦੱਸ ਲੈਣਗੇ।
ਜਿਵੇਂ ਕਿਤੇ ਵੀ ਰੇਡ ਤੇ ਘਲਾਉਣਾ ਹੁੰਦਾ ਸੀ ਤੇ ਉਹਨਾਂ ਨੂੰ ਆਪ ਆਖਣਾ ਵੀ ਮੈਂ ਜਾਊਂਗਾ ਡਿਊਟੀ ਆਪਦੀ ਨਿਭਾਊਂਗਾ।
ਹਾਂ, ਉਹ ਖੁਦ ਕਹਿੰਦੇ ਸੀ ਉਹਨਾਂ ਨੂੰ, ਅਸੀਂ ਸਪੀਕਰ ਤੇ ਕਈ ਇਹੋ ਜਿਹੇ ਹੁੰਦੇ ਸੀ ਵਿੱਚੋਂ ਮਹਿਕਮੇ ਚੋਂ ਜਿਹੜੇ ਕਹਿ ਦਿੰਦੇ ਸੀ ਕਿ ਗੁਰੂਆ ਕੀ ਕਰਦਾ ਏਡੀ ਸਵਖਤੇ ਤਿਆਰ ਹੋ ਕੇ ਤੂੰ। ਉਹ ਕਹਿੰਦੇ ਸੀ ਡਿਊਟੀ ਆ ਤੇ ਜਾਣਾ ਆ, ਮੈਂ ਚੱਲਿਆ, ਬਾਕੀ ਵੇਖ ਲਓ। ਆਪ ਜਾਂਦੇ, ਕਿਸੇ ਨੂੰ ਕਹਿਣਾ ਤੁਸੀਂ ਰੁਕੋ ਮੈਂ ਜਾਨਾ।
ਆ ਵੀ ਹੁਣ ਵੀ ਉਹੀ ਕੰਮ ਕਰ ਰਹੇ ਸੀ ਜੀ, ਹੁਣ ਵੀ ਗਏ ਹੈ ਤਾਂ ਇਸ ਗੱਲ ਦਾ ਪ੍ਰਮਾਣ ਹੈ, ਨਹੀਂ ਤਾਂ ਉਹ ਹੁੰਦੇ ਹੀ ਨਾ ਉੱਥੇ, ਬਚ ਜਾਂਦੇ।
ਉਹਨਾਂ ਨੂੰ ਕਿਹਾ
ਜੇ ਡਿਊਟੀ ਦੀ ਕੁਤਾਹੀ ਹੁੰਦੀ ਜਾਂ ਬੇਈਮਾਨੀ ਹੁੰਦੀ ਤੇ ਅੱਜ ਜਿਉਂਦਾ ਹੁੰਦਾ।
ਹੁੰਦੇ ਤੇ ਉਹ ਬਚ ਜਾਂਦੇ, ਅੱਜ ਬਚੇ ਹੁੰਦੇ, ਉਹ ਇੱਥੇ ਸਾਡੇ ਵਿੱਚ ਹੁੰਦੇ।
ਹਾਂ, ਇਹ ਤਾਂ ਸਪਸ਼ਟ ਹੀ ਆ ਜੀ। ਹਾਂ
ਸਾਹਿਬ ਨੇ ਵੀ ਗੱਲ ਕਹੀ ਕਿ ਤੁਸੀਂ ਚਲੇ ਜਾਓ ਸਵੇਰ ਦੇ ਤੁਸੀਂ ਡਿਊਟੀ ਤੇ ਜੇ, ਕਿਉਂਕਿ ਉਸ ਲੇਡੀ ਦਾ ਹੀ ਉਦੋਂ ਪੋਸਟਮਾਰਟਮ ਕਰਾ ਰਹੇ ਸੀ।
ਹਾਂ, ਕੱਲ੍ਹ ਸਵੇਰੇ ਪਤਾ ਚਲੋ।
ਉਸੇ ਹਸਪੀਟਲ 'ਚ ਉੱਥੇ ਹੀ ਉਹ ਪੋਸਟਮਾਰਟਮ ਕਰਾ ਰਹੇ ਆ ਪੂਰੇ ਦਿਨ ਤੋਂ।
ਹਾਂਜੀ, ਉਸੇ ਹਸਪੀਟਲ 'ਚ।
ਉਹਨਾਂ ਦੇ ਨਾਲ ਦੇ, ਮੈਨੂੰ ਨਹੀਂ ਪਤਾ ਸਬਆਰਡੀਨੇਟਸ ਜੂਨੀਅਰ ਸੀ ਕਿ ਸੀਨੀਅਰ ਸੀ, ਉਹਨਾਂ ਨੇ ਉਹਨਾਂ ਨੂੰ ਕਿਹਾ ਸਰ ਤੁਸੀਂ ਜਾਓ, ਕਹਿੰਦੇ ਮੈਂ ਤੁਹਾਡੇ ਨਾਲ ਚੱਲਦਾ। ਜਦੋਂ ਉਹਨਾਂ ਨੂੰ ਕਾਲ ਆਈ ਆ, ਕਹਿੰਦੇ ਮੈਂ ਨਾਲ ਚੱਲਦਾ।
ਤੇ ਆਪਣੇ ਤੇ ਸੇਫ ਖੜੋ ਗਏ ਇਦਾਂ ਕਿਉਂ ਵੀ ਮੈਂ ਤੁਹਾਡੇ ਨਾਲ ਚੱਲਦਾ ਤੁਸੀਂ, ਹਾਂਜੀ।
ਵੈਸੇ ਮੈਂ ਤੁਹਾਨੂੰ ਨਾ, ਤੁਸੀਂ ਬਹੁਤ ਮਤਲਬ ਸੱਚੀ ਸ਼ਰਧਾਂਜਲੀ ਇਹ ਆ ਜੋ ਤੁਸੀਂ ਅੱਜ ਬੋਲੇ।
ਤੇ
ਇਸ ਲਈ ਮੇਰੀ ਤੁਹਾਨੂੰ ਉਹਨਾਂ ਦੀ ਜੀਵਨੀ ਬਾਰੇ 2, 4, 5 ਮਿੰਟ ਸਾਰਾ ਪਰਿਵਾਰ ਬਹਿ ਕੇ ਨਾ ਜੋ ਤੁਹਾਨੂੰ ਉਹਨਾਂ ਦੀਆਂ ਗੱਲਾਂ ਸਭ ਤੋਂ ਸੋਹਣੀਆਂ ਤੁਸੀਂ ਸਮਝਦੇ ਹੋ ਕਿ ਬੰਦੇ ਦਾ ਕਿਰਦਾਰ ਇਹੋ ਜਿਹਾ ਹੋਣਾ ਚਾਹੀਦਾ, ਉਹ ਜ਼ਰੂਰ ਲੋਕਾਂ ਨੂੰ ਦੱਸੋ ਕਿ ਪਤਾ ਲੱਗੇ ਕਿ ਗਵਾਇਆ ਕੀ ਹੈ। ਇਹ ਸਮਝਦੇ ਆ ਕਿ ਪੈਸੇ ਨਾਲ ਉਹ ਪਿਆਰ ਮੁੜ ਆਉਣਾ, ਕਿ ਇਹਨਾਂ ਨੂੰ ਸਮਝ ਆਵੇ ਕਿ ਇਹ ਹਾਲਾਤ ਹੀ ਨਾ ਪੈਦਾ ਹੁੰਦੇ ਤੇ ਸਭ ਤੋਂ ਬਿਹਤਰ ਸੀ।
ਬਿਲਕੁਲ ਨਹੀਂ ਸਰ, ਉਹਨਾਂ ਤੋਂ ਸਾਰੀ ਉਮਰ ਡਿਸਪਲਿਨ ਸਿੱਖਿਆ, ਕਿਸ ਤਰ੍ਹਾਂ ਉਹ ਯੂਨੀਫਾਰਮ ਪਾਉਂਦੇ ਸੀ ਨਾ, ਕਿਸ ਤਰ੍ਹਾਂ ਉਹ ਘਰੋਂ ਤੁਰਦੇ ਸੀ ਕਿ ਬਸ ਮੈਂ ਹੀ ਹਾਂ ਤੇ ਮੇਰੀ ਡਿਊਟੀ ਆ, ਹੋਰ ਕੁਛ ਨਹੀਂ ਆ।
ਐਸ ਬੱਚਿਆਂ ਤੁਹਾਨੂੰ ਕੀ ਸਿਖਾਇਆ ਜੀ, ਦੱਸੋ
ਕਹਿੰਦੇ ਹੁੰਦੇ ਸੀ ਤੁਹਾਨੂੰ ਕੀ ਪਤਾ ਡਿਊਟੀ ਕੀ ਚੀਜ਼ ਹੁੰਦੀ ਆ। ਉਹ ਸਾਨੂੰ ਉਹਨਾਂ ਨੇ ਉਦਣ ਦੱਸ ਕੇ ਗਏ ਵੀ ਡਿਊਟੀ ਕੀ ਚੀਜ਼ ਹੁੰਦੀ ਆ। ਤੇ ਬਿਲਕੁਲ ਜੋ ਯੂਨੀਫਾਰਮ ਤੁਸੀਂ ਪਾਈ ਆ ਉਹ ਸਿਰਫ ਇੱਕ ਉਹ ਇਸ ਲਈ ਨਹੀਂ ਪਾਈ ਕਿ ਤੁਸੀਂ ਭਰਤੀ ਹੋਏ ਆ, ਤੁਸੀਂ ਤਨਖਾਹ ਲੈਣੀ ਆ ਤੇ ਤੁਸੀਂ ਯੂਨੀਫਾਰਮ ਪਾ ਲਈ ਆ, ਨਹੀਂ, ਉਹਨੂੰ ਕਰੀਦਾ ਕਿੱਦਾਂ।
ਜ਼ਿੰਮੇਵਾਰੀ।
ਉਹਨਾਂ ਨੇ ਸਾਰੀ ਉਮਰ ਸਾਨੂੰ ਰੋਜ਼ ਦਿਨ ਤੋਂ ਲੈ ਕੇ ਰਾਤ ਤੱਕ ਬਾਰ-ਬਾਰ ਦੱਸਿਆ ਵੀ ਡਿਊਟੀ ਕੀ ਹੁੰਦੀ ਆ ਤੇ ਯੂਨੀਫਾਰਮ ਕੀ ਹੁੰਦੀ ਆ,
ਠੀਕ। ਤੇ ਤੁਹਾਨੂੰ ਪੜ੍ਹਾਇਆ ਲਿਖਾਉਣ ਵੇਲੇ ਕੀ ਕਹਿੰਦੇ ਹੁੰਦੇ ਸੀ?
ਡਿਸਪਲਿਨ ਕੀ ਚੀਜ਼ ਹੁੰਦਾ।
ਤੁਸੀਂ ਸ਼ਾਇਦ ਬਾਹਰ ਹੋ,
ਮੈਂ ਵਿਆਹ ਤੋਂ ਬਾਅਦ ਹੀ ਮਤਲਬ ਆਪਣੀ ਐਜੂਕੇਸ਼ਨ ਕੰਪਲੀਟ ਕੀਤੀ, ਥੋੜ੍ਹੀ ਜਿਹੀ ਮੇਰੀ ਮਾਸਟਰਸ ਰਹਿ ਗਈ ਸੀ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮਾਸਟਰਸ ਕੀਤੀ ਇਕਨੋਮਿਕਸ ਦੇ ਵਿੱਚ। ਅਤੇ ਉਹ ਚਾਹੁੰਦੇ ਸੀ ਕਿ ਉਹਨਾਂ ਵਰਗੇ ਕਿਸੇ ਅਹੁਦਿਆਂ 'ਤੇ ਪਹੁੰਚੀਏ, ਪਰ ਚਲੋ ਸਾਡੇ ਥੋੜ੍ਹੇ ਇੰਟਰਸਟ ਡਿਫਰੈਂਟ ਸੀਗੇ। ਅਤੇ ਮੈਂ ਹਾਂਗਕਾਂਗ ਹਾਂ ਸਰ,
ਤੁਸੀਂ ਕਿੱਥੇ ਸੈਟਲਡ ਹੋ, ਕਿੰਨੇ ਸਾਲ ਹੋ ਗਏ?
6 ਸਾਲ ਤੋਂ।
ਅਤੇ ਹਾਂਜੀ, ਉਹ ਪਹਿਲੋਂ ਆਸਟ੍ਰੇਲੀਆ ਸੀ, ਪਰ ਹੁਣ ਇੱਥੇ ਪੰਜਾਬ ਵਾਪਸ ਆ ਗਏ।
ਤੁਹਾਡੇ ਹੋਰ ਸਿਸਟਰ ਵੀ ਉਹ ਕਿੱਥੇ ਸੈਟਲ?
ਤੁਹਾਡੀ ਆਖਰੀ ਵਾਰ ਕਦੋਂ ਉਹਨਾਂ ਦੇ ਨਾਲ ਗੱਲ ਹੋਈ ਸੀ ਔਰ ਕੀ ਗੱਲਬਾਤ ਹੋਈ?
ਮੰਗਲਵਾਰ ਰਾਤ ਨੂੰ ਉਹ ਘਰੇ ਆਏ ਕਾਫੀ ਲੇਟ। ਉਹ ਉਹਨਾਂ ਦੇ ਨਾਲ ਉਹ ਮੇਰੇ ਬੱਚੇ ਵੀ ਨੇ, ਦੋ ਛੋਟੀਆਂ ਬੱਚੀਆਂ ਨੇ, ਅਤੇ ਉਹ ਉਹਨਾਂ ਦੇ ਨਾਲ ਹੀ ਬਸ ਮਤਲਬ ਆਪਣਾ ਉਹਨਾਂ ਨੂੰ ਹੁੰਦਾ ਸੀ ਕਿ ਮੈਂ ਇੱਥੇ ਸੀ, ਹਾਂਜੀ, ਉਹਨਾਂ ਦੇ ਕੋਲ। ਪਰ ਜਿਵੇਂ ਕਿ ਮਤਲਬ ਮੈਂ ਤੁਹਾਨੂੰ ਦੱਸਣ ਨਹੀਂ ਕਿ ਉਹਨਾਂ ਨੂੰ ਡਿਊਟੀ ਇਹੋ ਜਿਹੀ ਆਪਣੀ ਉਹਨਾਂ ਨੇ ਕੀਤੀ ਕਿ ਉਹ ਰਾਤ 12 ਵਜੇ ਵੀ ਘਰ ਆਉਂਦੇ ਸੀ ਕਈ ਵਾਰ, ਮਤਲਬ 3-4 ਦਿਨ ਵੀ ਲੰਘ ਜਾਂਦੇ ਸੀ ਕਿ ਮੈਂ ਰਾਤ ਨੂੰ ਬੱਚਿਆਂ ਨੂੰ ਲੈ ਕੇ ਸੁੱਤੀ ਹੁੰਦੀ ਅਤੇ ਸਵੇਰੇ ਵੀ ਸੁੱਤੇ ਹੁੰਦੇ ਸੀ, ਜਦੋਂ ਪਤਾ ਹੀ ਨਹੀਂ ਕਦੋਂ ਆਉਂਦੇ ਸੀ ਅਤੇ ਕਦੋਂ ਚੱਲ ਜਾਂਦੇ ਸੀ।
ਲਾਸਟ ਕੀ ਤੁਹਾਨੂੰ ਕਿਹਾ ਜੀ ਬੱਚਿਆਂ ਨੂੰ, ਤੁਹਾਡੇ ਬੇਟੇ ਨੂੰ ਜਦੋਂ?
ਬਸ ਉਹਨਾਂ ਨੂੰ ਖੇਡਦੇ ਸੀ ਉਹਨਾਂ ਨਾਲ ਅਤੇ ਬਹੁਤ ਪਿਆਰ ਕਰਦੇ ਸੀ ਬੱਚਿਆਂ ਨਾਲ। ਇਹ ਸਾਰੀ ਦੁਨੀਆ ਨੂੰ ਪਤਾ, ਉਹ ਛੋਟੇ ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਅਤੇ ਉਹਨਾਂ ਨੇ ਉੱਦਣ ਵੀ ਉਹਨਾਂ ਦੇ ਨਾਲ ਹੀ ਉਹਨਾਂ ਨੂੰ ਹੀ ਗੁੱਡ ਨਾਈਟ ਕਹੀ ਆ ਅਤੇ ਬਾਏ ਕੀਤੀ ਆ ਅਤੇ ਬਸ ਉਹ ਸੌਂ ਗਏ ਅਤੇ ਅਗਲੇ ਦਿਨ ਬੁੱਧਵਾਰ ਅਸੀਂ ਸਵੇਰੇ ਨਹੀਂ ਵੇਖੇ।
ਅਸੀਂ ਇੱਕ ਚੀਜ਼ ਦੇਖੀ, ਜਿਹੜੇ ਉਹਨਾਂ ਦੇ ਨਾਲ ਪੁਲਿਸ ਦੀ ਟੀਮ ਵੀ ਅਸੀਂ ਆਈ ਇਹਦੇ ਵਿੱਚ ਵੀ, ਉਹ ਵੀ ਸਾਰੇ ਲੋਕ ਉਹਨਾਂ ਦੀ ਤਾਰੀਫ ਕਰ ਰਹੇ ਸੀ ਕਿ ਬਹੁਤ ਵਧੀਆ ਇਨਸਾਨ ਹੈ ਔਰ ਬੜੀ ਵਧੀਆ ਡਿਊਟੀ ਆਪਣੀ ਕਰਦੇ ਸੀ।
ਕੁਛ ਲੋਕੀ, ਕੁਛ ਪਿੰਡਾਂ ਦੇ ਲੋਕੀ ਆਏ, ਉਹਨਾਂ ਨੇ ਸਾਨੂੰ ਦੱਸਿਆ ਮਤਲਬ ਕਿ ਸੀ ਹੈਗੇ ਮਸਲੇ ਸੁਲਝਾਉਣ ਲਈ ਕਿ ਉਹਨਾਂ ਦੀਆਂ ਕੁਛ ਜਿਵੇਂ ਕਹਿ ਲਓ ਕਿ ਫਾਈਨੈਂਸ਼ੀਅਲ ਪ੍ਰੋਬਲਮਸ ਦੀ ਵਜ੍ਹਾ ਤੋਂ ਆਪ ਉਹਨਾਂ ਨੂੰ ਥਾਣੇ ਗਿਆਂ ਨੂੰ ਪੈਸੇ ਦਿੰਦੇ ਸੀ ਕਿ ਆਹ ਲਓ, ਫਲਾਣੇ ਥਾਂ ਆਹ ਫੋਰਮ ਮਿਲਣਾ, ਇਹ ਕਢਾ ਕੇ ਲੈ ਕੇ ਆਇਓ। ਖੁਦ ਪੈਸੇ ਦਿੰਦੇ ਸੀ ਵੀ ਆਹ ਲਓ, ਆਹ ਲੈ ਜਾਓ ਅਤੇ ਪੈਸੇ ਫੋਰਮ ਕਢਾ ਕੇ ਲਿਆਓ ਅਤੇ ਮੈਂ ਤੁਹਾਡਾ ਕੰਮ ਕਰਾ ਦਿੰਦਾ। ਅਤੇ ਮੈਨੂੰ ਨਹੀਂ ਲੱਗਦਾ ਕਿ ਕਿਤੇ ਵੀ, ਖਾਸ ਕਰਕੇ ਜੋ ਪੁਲਿਸ ਦੀ ਲੋਕਾਂ ਨੇ ਇਮੇਜ ਬਣਾਈ ਹੋਈ ਆ, ਉਹਨਾਂ ਵਿੱਚ ਤੁਹਾਨੂੰ ਇਹੋ ਜਿਹੀ ਕੋਈ ਗੱਲ ਸੁਣਨ ਨੂੰ ਮਿਲੂਗੀ ਕਿ ਪੁਲਿਸ ਵਾਲਾ ਤੁਹਾਨੂੰ ਕਿਤਿਓਂ ਪੈਸੇ ਦੇ ਰਿਹਾ ਹੈ ਕਿ ਜਾਓ ਅਤੇ ਮੈਂ ਤੁਹਾਡਾ ਆਹ ਕੰਮ ਕਰ ਦਿੰਦਾ ਆ, ਤੁਸੀਂ ਆਹ ਮੇਰੇ ਕੋਲੋਂ ਫੜੋ ਅਤੇ ਮੈਂ ਲੈ ਕੇ ਆਓ ਚੀਜ਼ ਜੋ ਚਾਹੀਦੀ ਤੁਹਾਨੂੰ।
ਤੁਸੀਂ ਸਿੰਸੀਅਰਟੀ ਵੇਖੋ ਜੀ, ਬੰਦੇ ਨੂੰ ਇੰਨੀ ਬਿਮਾਰੀ ਹੋਵੇ, ਇੰਨੀ ਪ੍ਰੋਬਲਮ ਹੋਵੇ, ਫੇਰ ਵੀ ਆਪਦੀ ਡਿਊਟੀ ਨੂੰ ਪਾਬੰਦ। ਤੇ ਜਦੋਂ ਆਪਾਂ ਇੱਥੇ ਆਏ ਆ, ਜਿਹੜਾ ਵੀ ਮਿਲਿਆ ਉਹਨੇ ਸਿਫਤ ਹੀ ਕੀਤੀ। ਔਰ ਵਾਕਈ ਗੱਲ ਸਹੀ ਹੈ, ਜਨਰਲੀ ਫੋਰਸ ਦੇ ਮਸਲੇ 'ਚ ਕਈ ਨਾਰਾਜ਼ਗੀਆਂ, ਗੁੱਸੇ ਗਿਲੇ ਹੋ ਜਾਂਦੇ, ਮਗਰ ਇਸ ਬੰਦੇ ਦੀ ਰੱਬ ਵੱਲੋਂ ਹੀ ਕੋਈ ਮਿਹਰ ਬਖਸ਼ਿਸ਼ ਏਡੀ ਆ ਕਿ ਇੰਨੀ ਸਿਫਤ ਬੱਚੇ ਤਾਂ ਚਲੋ ਕਰਨਗੇ।
ਇਮੇਜ ਵੀ ਕੁਝ ਦੇਖਣਾ ਹੀ
ਸਰ, ਇਹ ਬੜੀ ਇੱਕ ਜ਼ਰੂਰੀ ਗੱਲ ਹੈ, ਅਸੀਂ ਵੀ ਚਾਹੁੰਦੇ ਲੋਕਾਂ ਤੱਕ ਪਹੁੰਚੇ। ਪੁਲਿਸ ਨੂੰ ਲੈ ਕੇ ਨਾ ਜਦੋਂ ਵੀ ਕੋਈ ਪੰਜਾਬ ਪੁਲਿਸ ਦਾ ਜ਼ਿਕਰ ਹੁੰਦਾ ਤਾਂ ਲੋਕ ਸੋਚਦੇ ਕਿ ਸਾਰੇ ਪੁਲਿਸ ਵਾਲੇ ਰਿਸ਼ਵਤਖੋਰ ਨੇ ਜਾਂ ਸਾਰੇ ਕੰਮ ਚੋਰ ਨੇ, ਪਰ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਇਹ ਜ਼ਰੂਰ ਲੋਕਾਂ ਤੱਕ।
ਬਿਲਕੁਲ ਨਹੀਂ ਸਰ,
ਤਿੰਨ ਤਿੰਨ ਦਿਨ ਘਰ ਨਹੀਂ ਮੁੜਨਾ, ਉਹ ਗੱਲ ਬੱਚਿਆਂ ਤੋਂ ਸੁਣੋ।
ਬਿਲਕੁਲ ਸਰ, ਬਿਲਕੁਲ। ਇਹ ਮੈਂ ਸਭ ਨੂੰ ਹੀ ਰਿਕੁਐਸਟ ਕਰਦੀ ਹਾਂ ਕਿ ਦੇਖੋ, ਬੜੇ ਹੀ ਸੋਚ ਸਮਝ ਕੇ ਕਿਸੇ ਦੀ ਇਮੇਜ ਬਾਰੇ ਤੁਹਾਨੂੰ ਇਹ ਨਹੀਂ ਕਿ ਉਹ ਮੇਰੇ ਫਾਦਰ ਸੀ, ਉਹ ਚੰਗੇ ਸੀ, ਮੈਂ ਤਾਂ ਕਹਿ ਰਹੀ ਹਾਂ, ਬਿਲਕੁਲ ਨਹੀਂ। ਹੋਰ ਵੀ ਕਈਆਂ ਦੇ ਫਾਦਰ ਨੇ, ਉਹ ਇਸ ਡਿਪਾਰਟਮੈਂਟ 'ਚ ਨੇ, ਹੋਰ ਡਿਪਾਰਟਮੈਂਟਸ ਕਈ ਇਹੋ ਜਿਹੇ ਜਿਨ੍ਹਾਂ ਨੂੰ ਇਹੋ ਜਿਹੇ ਨਾਵਾਂ ਨਾਲ ਜੋੜਿਆ ਜਾਂਦਾ। ਨਹੀਂ, ਹਰ ਕੋਈ ਇਨਸਾਨ ਇਹੋ ਜਿਹਾ ਨਹੀਂ ਹੁੰਦਾ। ਲੋਕਾਂ ਨੂੰ ਪਹਿਲਾਂ ਪੁੱਛੋ ਕਿਸੇ ਬਾਰੇ ਗੱਲ ਕਰਨ ਤੋਂ ਪਹਿਲਾਂ ਵੀ ਉਹ ਬੰਦਾ ਕਿਹੋ ਜਿਹਾ ਸੀ। ਕੋਈ ਤੁਹਾਨੂੰ ਇੱਕ ਵੀ ਮਾੜਾ ਕਵੇ ਤਾਂ ਤੁਹਾਨੂੰ ਪੂਰਾ ਹੱਕ ਹੈਗਾ ਉਹਨੂੰ ਮਾੜਾ ਕਹਿਣ ਦਾ, ਬੋਲਣ ਦਾ, ਲਿਖਣ ਦਾ, ਪਰ ਜੇ ਤੁਹਾਨੂੰ ਕਿਤਿਓਂ ਵੀ ਉਹਦੀ ਕੋਈ ਨੈਗੇਟਿਵ ਚੀਜ਼ ਸੁਣਨ ਨੂੰ, ਦੇਖਣ ਨੂੰ, ਸਮਝਣ ਨੂੰ ਨਹੀਂ ਮਿਲ ਰਹੀ, ਤੇ ਕਿਰਪਾ ਕਰਕੇ ਆਪਣੇ ਸ਼ਬਦ ਆਪਣੇ ਕੋਲ ਰੱਖੋ।
ਇੱਕ ਇਹ ਤਾਂ ਇੱਕ ਪਿਤਾ ਦਾ ਜਾਣਾ ਹਰ ਇੱਕ ਦੇ ਲਈ ਬਹੁਤ ਵੱਡਾ ਘਾਟਾ ਹੁੰਦਾ, ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਤੁਹਾਡੇ ਫਾਦਰ ਨੂੰ ਆਪਣੀ ਡਿਊਟੀ ਨਾਲ, ਫਰਜ਼ ਨਾਲ ਬਹੁਤ ਪਿਆਰ ਸੀ ਔਰ ਔਨ ਡਿਊਟੀ ਉਹਨਾਂ ਦੀ ਇਹ ਸ਼ਹਾਦਤ ਹੁੰਦੀ ਹੈ, ਉਹ ਇੱਕ ਮਾਣ ਵਾਲੀ ਗੱਲ ਵੀ ਹੈ ਤੁਹਾਡੇ ਲਈ।
ਕਿੰਨਾ ਕੁ ਮਾਣ
ਬਹੁਤ ਜ਼ਿਆਦਾ ਮਾਣ ਆ ਸਾਨੂੰ, ਮਾਣ ਹੀ ਇਸੇ ਗੱਲ ਦਾ ਹੈ, ਨਹੀਂ ਤੇ ਹੋ ਸਕਦਾ ਸੀ ਅਸੀਂ ਜਿਸ ਹਿਸਾਬ ਨਾਲ ਸਾਡੇ ਤੇ ਇਹ ਚੀਜ਼ ਇਸ ਟਾਈਮ ਤੇ ਪ੍ਰੋਬਲਮ ਸਾਨੂੰ ਇਹ ਸਿਚੁਏਸ਼ਨ ਆਈ ਆ, ਸ਼ਾਇਦ ਮਤਲਬ ਕੋਈ ਹੋਰ ਹਾਲਾਤ ਹੁੰਦੇ, ਪਰ ਉਸ ਮਾਣ ਦੀ ਵਜ੍ਹਾ ਤੋਂ ਹੀ ਅੱਜ ਮੈਂ ਇੰਨਾ ਕੁਛ ਸ਼ਾਇਦ ਬੋਲ ਪਾ ਰਹੀ ਹਾਂ, ਨਹੀਂ ਤੇ ਉਸ ਦਿਨ ਦੀ ਮੇਰੀ ਹਿੰਮਤ ਨਹੀਂ ਸੀ ਹੈਗੀ ਕਿ ਮੈਂ ਆਪਣਾ ਮੂੰਹ ਵੀ ਖੋਲ੍ਹ ਸਕਾਂ।
ਕਿ ਜਿਹੜੀ ਡਿਊਟੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਉਹ ਔਨ ਡਿਊਟੀ ਹੀ ਉਹਨਾਂ ਦੀ ਜਿਹੜੀ ਆਖਰੀ ਸਾਹ।
ਇਹ ਮੈਂ ਆਪਣੇ ਪਾਪਾ ਦੀ ਜੋ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਆ, ਮੈਂ ਤਾਂ ਹੀ ਬੋਲ ਕੇ ਦੱਸਣਾ ਚਾਹ ਰਹੀ ਹਾਂ ਕਿ ਉਹਨਾਂ ਨੇ ਆਹ ਅਚੀਵ ਕੀਤਾ, ਇੱਦਾਂ ਅਚੀਵ ਕੀਤਾ। ਆਪਣੀ ਦੇਖੋ, ਆਪਾਂ ਨੂੰ ਪ੍ਰੋਬਲਮਸ ਹੋਰ ਹੁੰਦੀਆਂ ਜੋ ਆਪਾਂ ਜੈਨੇਟਿਕਲੀ ਮਤਲਬ ਆਪਾਂ ਨੂੰ ਮਿਲਦੀਆਂ ਆ, ਕੋਈ ਬਾਡੀ ਪ੍ਰੋਬਲਮਸ ਹੁੰਦੀਆਂ ਹੈ ਨਾ, ਡਿਜ਼ੀਜ਼ਿਸ ਹੁੰਦੇ ਆ, ਉਹਨਾਂ ਨੂੰ ਫਿਜ਼ੀਕਲ ਪ੍ਰੋਬਲਮ ਸੀਗੀਆਂ ਜਿਹੜੀਆਂ ਕਿ ਉਹਨਾਂ ਨੂੰ ਨੈਚੁਰਲੀ ਨਹੀਂ ਮਿਲੀਆਂ, ਉਹਨਾਂ ਨੂੰ ਐਕਸੀਡੈਂਟਲੀ ਮਿਲੀਆਂ ਉਹ ਚੀਜ਼ਾਂ। ਅਤੇ ਉਹ ਮੈਂ ਦੱਸਿਆ ਜਿਹੜਾ ਉਹਨਾਂ ਦਾ ਐਡਾ ਵੱਡਾ ਐਕਸੀਡੈਂਟ ਹੋਇਆ, ਬਹੁਤ ਵੱਡਾ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦਾ ਪੂਰੇ ਦਾ ਪੂਰਾ ਪੈਲਵਿਸ ਖੁੱਲ੍ਹ ਗਿਆ ਸੀ, ਉਹਨਾਂ ਦੇ ਪੈਰ ਗਲੇ।
ਕੀ ਪ੍ਰੋਬਲਮ ਕੀ ਸੀ ਉਹਨਾਂ ਨੂੰ ਵੈਸੇ?
ਤੁਸੀਂ ਡਾਕਟਰਾਂ ਨੂੰ ਪੁੱਛ ਸਕਦੇ ਹੋ ਤਰਨ ਤਾਰਨ ਜਾ ਕੇ ਜਿਨ੍ਹਾਂ ਨੇ ਪੋਸਟਮਾਰਟਮ ਕੀਤਾ ਕਿ ਉਹਨਾਂ ਦੇ ਪੈਰ ਦਿਖਾਇਓ ਸਾਨੂੰ, ਪੈਰਾਂ ਬਾਰੇ ਕੁਛ ਦੱਸਿਓ ਵੀ ਉਹਨਾਂ ਨੇ ਪੈਰਾਂ 'ਤੇ ਕੀ ਦੇਖਿਆ। ਉਹਨਾਂ ਦੇ ਪੈਰਾਂ ਦੀਆਂ ਉਂਗਲਾਂ ਇੱਦਾਂ ਜੁੜੀਆਂ ਹੋਈਆਂ ਸੀ, ਉਹਨਾਂ 'ਚ ਖੂਨ ਨਹੀਂ ਸੀ ਪਹੁੰਚਦਾ, ਚੱਪਲ ਨਹੀਂ ਸੀ ਪਾਸ ਕਰ ਸਕਦੇ ਉਹ ਠੋਕ ਕੇ ਮੰਜੇ ਦੇ ਪਾਵੇ ਨਾਲ ਚੱਪਲ ਗਾਂਹ ਪਾਉਂਦੇ ਸੀ ਅਤੇ ਉਹਨਾਂ ਪੈਰਾਂ 'ਤੇ ਖਲੋ ਕੇ ਉਹ ਸਾਰਾ ਦਿਨ ਡਿਊਟੀ ਕਰਦੇ ਸੀ, ਸਾਰਾ ਸਾਰਾ ਦਿਨ ਖਲੋ ਕੇ ਬਿਨਾਂ ਕਿਸੇ ਨੂੰ ਸ਼ਿਕਾਇਤ ਕੀਤੇ।
ਇਸ ਤਰ੍ਹਾਂ ਦੇ ਅੱਜ ਪੰਜਾਬ ਦੇ ਹਾਲਾਤ ਹੈ, ਇਨਸਾਫ ਦੀ ਕਿੰਨੀ ਕੁ ਉਮੀਦ ਹੈ?
ਸਾਨੂੰ ਦੇਖੋ, ਮੈਂ ਇੱਕ ਬਾਰ-ਬਾਰ ਕਹਿ ਰਹੀ ਹਾਂ ਕਿ ਉਹ ਉਸ ਦਿਨ ਮੇਰੇ ਪਾਪਾ ਸੀ, ਉੱਥੇ ਕੋਈ ਹੋਰ ਵੀ ਹੋ ਸਕਦਾ ਸੀ। ਉਹ ਇਹ ਜ਼ਿੰਮੇਵਾਰੀ ਹੁਣ ਹੋਰ ਕਿਸੇ ਦੀ ਨਹੀਂ, ਮੈਂ ਕਿਸੇ ਸਰਕਾਰ ਨੂੰ ਨਹੀਂ, ਮੈਂ ਕਿਸੇ ਨੂੰ ਨਹੀਂ ਕੁਛ ਕਹਿੰਦੀ, ਮੈਂ ਸਿਰਫ ਤੇ ਸਿਰਫ ਪੁਲਿਸ ਡਿਪਾਰਟਮੈਂਟ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਮੇਰੇ ਪਾਪਾ ਲਈ ਨਹੀਂ, ਆਪਣੇ ਡਿਪਾਰਟਮੈਂਟ ਲਈ ਲੜੋ। ਉਹ ਉਸ ਦਿਨ ਔਨ ਡਿਊਟੀ ਸੀ, ਤੁਹਾਡੀ ਯੂਨੀਫਾਰਮ ਉਹਨਾਂ ਨੇ ਪਾਈ ਹੋਈ ਸੀ, ਉਹ ਤੁਹਾਡੇ ਕੋਲੀਗ ਸੀ, ਸਬੋਰਡੀਨੇਟ ਸੀ, ਤੁਹਾਡੇ ਜੂਨੀਅਰ ਸੀ, ਸੀਨੀਅਰ ਸੀ, ਜੋ ਵੀ, ਤੁਸੀਂ ਉਹਨਾਂ ਵਾਸਤੇ ਲੜੋ।
ਠੀਕ ਹੈ, thank you.
ਤੁਸੀਂ ਵੱਡੀ ਗੱਲ ਨਾ, ਵੈਸੇ ਇੱਕ ਪਰਿਵਾਰ ਦਾ ਇੱਥੋਂ ਹੀ ਪਤਾ ਲੱਗ ਜਾਂਦਾ ਜੀ। ਉਹ ਬਜ਼ੁਰਗ ਬੈਠੇ ਆ, ਪਿੰਡ ਦੀ ਸਰਪੰਚੀ ਕੀਤੀ, ਸਰਪੰਚੀ ਉਹਨੂੰ ਮਿਲਦੀ ਆ ਜਿਹਦੀ ਲਿਆਕਤ ਤੇ ਪਿੰਡ ਵਾਲਿਆਂ ਨੂੰ ਮਾਣ ਹੋਵੇ। ਆ ਦਾਦੀ ਮਾਤਾ ਜੀ ਬੈਠੇ ਆ, ਹਲੇ ਬਜ਼ੁਰਗ ਬੈਠੇ ਨੇ, ਉੱਤੋਂ ਬੱਚਿਆਂ ਨੇ ਜਿਸ ਤਰੀਕੇ ਨਾਲ ਗੱਲ ਸਮਝਾਈ ਆ ਕਿ ਸਿੱਖਿਆ ਮਾਂ-ਬਾਪ ਨੇ ਦਿੱਤੀ ਆ, ਉੱਥੋਂ ਸਮਝ ਆ ਜਾਂਦੀ। ਸੋ ਬੰਦਾ ਆਪ ਕੇਸ ਉੱਚੇ ਸੁੱਚੇ ਕਿਰਦਾਰ ਦਾ ਸੀ, ਇਹਨਾਂ ਗੱਲਾਂ ਨੂੰ ਸੁਣ ਕੇ ਬੱਚਿਆਂ ਤੋਂ, ਮਾਪਿਆਂ ਕੋਲੋਂ ਮਤਲਬ ਸਿੱਧਾ ਹੀ ਨਿਚੋੜ ਆ।
ਬੱਚਿਆਂ ਤੋਂ ਪਤਾ
ਐਂਡ it's unfortunate ਕਿ ਚੰਗੇ ਲੋਕਾਂ ਦੀ ਇਸ ਦੁਨੀਆ ਤੇ ਸੰਸਾਰ ਤੇ ਲੋੜ ਹੈ ਤੇ ਉਹ ਵਿਚਾਰੇ ਅੱਜ ਨਹੀਂ ਰਹੇ।
ਕਿ ਬੱਚਿਆਂ ਦੀ ਲਿਆਕਤ ਤੋਂ ਪਤਾ ਲੱਗ ਰਿਹਾ ਜੀ।
ਹਾਂਜੀ ਹਾਂਜੀ ਹਾਂਜੀ।